ਲੈ ਵੀ ਗੱਡੀ ਜਮਾ ਸਾਫ਼ ਆ ਗਈ, ਦੇਖ ਸਕਦੇ ਹੋ ਨਾ।
ਪੂਰੀ ਕੋਕਾ ਪੀਸ ਗੱਡੀ ਆ, 3,40,000 ਰੁਪਏ ਦੀ ਗੱਡੀ ਹੈ ਪੈ ਜੂ। ਨੰਬਰ ਦੇਖੋ ਕਿੰਨਾ ਸੋਹਣਾ।
3,40,000 ਰੁਪਏ ਦੀ।
ਇਹ ਆ ਗਈ ਜੀ ਰਿਟਜ਼ 2010 ਮਾਡਲ LXI ਹੈ, 1,30,000 ਰੁਪਏ ਦੀ।
ਠੀਕ ਹੈ ਜੀ।
ਛੋਟੇ ਜਿਹੇ ਰੇਟ ਦਾ, ਜਿਵੇਂ ਬੰਦੇ ਨੇ Alto ਲੈਣੀ ਆ, Alto ਵਾਂਗੂ ਹੀ ਰੇਟ ਆ ਇਹਦਾ ਜਮਾਂ ਹੀ।
ਇਹ ਵੀ ਛੋਟਾ ਜਿਹਾ ਰੇਟ ਆ ਬਈ, ਦੇਖ ਸਕਦੇ ਹੋ। ਹਾਂਜੀ, ਲੈ ਵੀ 1.5 ਲੱਖ ਰੁਪਏ ਦੀ 16 ਮਾਡਲ ਕਾਰ ਦੇਖ ਸਕਦੇ ਹੋ ਬਾਈ ਜੀ। ਦੇਖ ਸਕਦੇ ਹੋ ਕਿ ਬਰੀਜਾ ਬਰੀਜਾ ਹੋਈ ਪਈ ਆ, ਜਿੱਦਾਂ ਦੇਖ ਸਕਦੇ ਬਰੀਜਾ ਬਾਈ ਜੀ ਬਹੁਤ।
ਬਰੀਜ਼ਾ ਬਰੀਜ਼ਾ ਹੋਈ ਪਈ, ਨਾਲੇ ਆਟੋਮੈਟਿਕ ਦੇਖੋ ਤੁਸੀਂ ਗੱਡੀਆਂ ਤੁਰੀਆਂ ਫਿਰਦੀਆਂ, ਉਹ ਰੇਟ ਦੇਖੋ ਕੁਛ ਵੀ ਨਹੀਂ।
ਹਾਂ, ਨਾਲ ਰੇਟ ਵੀ ਕੁਛ ਨਹੀਂ ਹੈਗਾ।
ਲੋਕ ਉੱਥੇ ਆਪਾਂ ਪੋਸਟਾਂ ਰੋਜ਼ ਦੇਖਦੇ ਆ ਵੀ ਦਿੱਲੀ ਤੋਂ ਰੁਲ ਰਹੀਆਂ ਨੇ ਗੱਡੀਆਂ, ਰੁਲ ਤਾਂ ਇੱਥੇ ਵੀ ਨੇ, ਦੇਖੋ ਲੈ ਲਓ ਆਹ ਰੇਟ 'ਚ ਮਾੜੀ ਹੈ।
ਸਹੀ ਗੱਲ ਹੈ ਜੀ। ਲੈ ਵੀ ਮਿੱਤਰੋ, ਆ ਗਈ ਹੁਣ ਲਾਲ Alto।
ਲੈ ਕੇ ਪਹੁੰਚੇ ਨੇ ilti lana YouTube channel.
ਆਹ ਤੁਹਾਡੀ ਐਡ ਹੋ ਰਹੀ ਹੈ ਜੀ।
ਧੰਨਵਾਦ ਜੀ। ਹਾਂਜੀ ਹਾਂਜੀ।
2009 ਮਾਡਲ ਹੈ ਜੀ ਇਹ, ਤੇ 1,35,000 ਕਿ 30-35 ਹਜ਼ਾਰ ਦੀ ਪੈ ਜੂਗੀ ਜੀ ਇਹ।
ਲੈ ਵੀ 2009 ਮਾਡਲ, ਪਰ ਰੰਗ ਲਾਲ ਆ ਜੀ, ਪੰਜਾਬ ਨੰਬਰ ਆ, ਜਿਹੜੀ ਮੇਨ ਗੱਲ ਆ।
ਅਲਾਏ ਲੂਏ ਪਏ ਹੈ। ਹਾਂਜੀ ਬਿਲਕੁਲ, ਅਲਾਏ ਪੂਰੇ ਟੌਪ ਦੇ।
ਆਹ ਦੇਖੋ ਜੀ, ਜਮੀ ਨਵੇਂ ਜੀ, ਜਮੀ ਨਵੇਂ ਤੇ ਟਾਇਰ ਵੀ ਨਵੇਂ ਵੱਡੇ ਪਾਏ ਹੋਏ ਨੇ ਬਾਈ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂ ਹਾਂ, ਟਾਇਰ ਡਨਲਪ ਦੇ ਪੂਰੇ ਨਵੇਂ। ਹਾਂ ਜੀ ਹਾਂ ਜੀ।
ਅਗਲੀ ਜੀ
ਇਹ ਆ ਗਈ ਜੀ 2014 ਮਾਡਲ ਡਸਟਰ, ਬਹੁਤ ਸੋਹਣੀ ਕਾਰ ਹੈ, ਲਗਭਗ ਦੇਖੋ ਓਰੀਜਨਲ ਪੇਂਟ ਵਾਂਗੂ ਹੀ ਹੈ, ਪੂਰੀ ਕੋਕਾ ਪੀਸ ਗੱਡੀ ਆ, 3,40,000 ਰੁਪਏ ਦੀ ਗੱਡੀ ਹੈ ਪੈ ਜੂ।
ਡਸਟਰ ਆ ਗਈ ਜੀ। ਹਾਂਜੀ। ਲੈ ਵੀ ਗੱਡੀ ਜਮਾ ਸਾਫ਼ ਆ ਗਈ, ਦੇਖ ਸਕਦੇ ਹੋ ਨਾ।
ਨੰਬਰ ਦੇਖੋ ਕਿੰਨਾ ਸੋਹਣਾ,
3,40,000 ਰੁਪਏ ਦੀ। ਸਹੀ ਗੱਲ ਆ ਜੀ, ਮੁੱਲ ਵੀ ਛੋਟਾ ਜੀ ਆ ਜੀ।
ਛੋਟਾ ਜੀ ਮੁੱਲ ਹੈ ਜੀ।
ਹਾਂਜੀ, ਅਗਲੀ ਜੀ
ਇਹ ਆ ਗਈ ਜੀ 13 ਮਾਡਲ VDI, 2,80,000 ਰੁਪਏ ਦੀ ਇਹ ਆਪਣੀ ਰੇਟਸ, PB 11 local number ਦੀ ਆ, ਓਨਰ ਥਰਡ ਹੈ ਜੀ।
ਰਿਟਜ। ਠੀਕ ਹੈ ਜੀ। PB 11 local number ਆ ਵੀ। ਠੀਕ ਹੈ ਜੀ।
ਇਹ ਪਹਿਲੇ ਨਾਂ ਦੀ ਬਲੈਰੋ, ਇਹ ਵੀ ਬਹੁਤ ਘੱਟ ਮਿਲਦੀ ਆ,
ਬਲੈਰੋ, ਲੈ ਵੀ ਬਲੈਰੋ ਆ ਗਈ ਬਾਈ, ਦੇਖ ਸਕਦੇ ਹੋ।
ਪਹਿਲੇ ਨਾਂ ਦੀ ਆ ਇਹ, ਤੇ ਮਾੜੀ ਮੋਟੀ ਕੋਈ ਟੱਚਿੰਗ ਹੋ ਸਕਦੀ ਹੈ, ਬਾਕੀ ਹੈਗੀ ਸੀਲਡ ਆ ਸਾਰੀ।
ਪਹਿਲੇ ਹਾਂਜੀ, 2016 ਮਾਡਲ ਆ ਬਈ, ਦੇਖ ਸਕਦੇ ਹੋ।
SLE model ਦੇ ਵਿੱਚ ਹੈ, ਪੰਜਾਬ ਨੰਬਰ, ਇਹ 4,70,000 ਰੁਪਏ।
ਠੀਕ, ਕਿੰਨੇ ਰੁਪਏ ਦੀ ਜੀ? ਇਹ ਵੀ 4,70,000 ਰੁਪਏ ਦੀ ਤੇ ਲਾਏ ਦੇ ਸਕਦੇ, ਟਾਇਰ ਵੱਡੇ ਪਏ ਹੋਏ ਨੇ ਜੀ।
ਲਾਏ ਦੇਖੋ ਪੂਰੇ ਘੈਂਟ ਪਏ ਨੇ। ਹਾਂਜੀ ਹਾਂ।
ਅਗਲੀ ਜੀ।
ਇਹ ਆ ਗਈ ਜੀ ਰਿਟਜ਼ 2010 ਮਾਡਲ LXI ਹੈ, 1,30,000 ਰੁਪਏ ਦੀ।
ਠੀਕ ਹੈ ਜੀ।
ਛੋਟੇ ਜਿਹੇ ਰੇਟ ਦਾ, ਜਿਵੇਂ ਬੰਦੇ ਨੇ Alto ਲੈਣੀ ਆ, Alto ਵਾਂਗੂ ਹੀ ਰੇਟ ਆ ਇਹਦਾ ਜਮਾਂ ਹੀ।
ਇਹ ਵੀ ਛੋਟਾ ਜਿਹਾ ਰੇਟ ਆ ਬਈ, ਦੇਖ ਸਕਦੇ ਹੋ। ਹਾਂਜੀ, Alto ਵਾਂਗੂ ਰੇਟ ਹੈਗੀ, ਐਵਰੇਜ ਬਹੁਤ ਆ ਨਾ ਬਈ ਇਹਦੀ।
ਦੇਖੋ ਕੇਲੇ ਕੱਲੇ ਕੱਲੇ ਖਾਈ ਜਾਂਦੇ। ਹਾਂਜੀ ਹਾਂਜੀ ਹਾਂਜੀ।
ਅਗਲੀ ਜੀ ਰੈਪਡ ਆ ਗਈ ਹੋਰ ਇੱਕ।
ਇਹ ਆ ਗਈ ਜੀ ਰੈਪਿਡ, 2,15,000 ਰੁਪਏ ਦੀ ਹੈ ਜੀ, 12 ਮਾਡਲ ਹੈ, ਆਟੋਮੈਟਿਕ ਹੈ।
ਹਾਂਜੀ, ਆਟੋਮੈਟਿਕ ਹੈ, ਗੱਡੀ ਪੂਰੀ ਸਾਫ਼ ਪਈ ਹੈ ਜੀ।
ਵਾਹ ਜੀ ਵਾਹ, ਆਟੋਮੈਟਿਕ ਚ ਆ ਗਈ ਹੈ, ਇਹਦਾ ਪਤਾ ਹੀ ਨਹੀਂ ਆਟੋਮੈਟਿਕ ਆਈ ਹੈ, ਖੜੀ ਆ ਨਾ, ਆਟੋ ਨਹੀਂ ਹੈਗੀ ਜੀ ਇਹ, ਮੈਨੂਅਲ ਹੀ ਆ, ਮੈਨੂਅਲ ਹੀ ਆ, ਆਟੋ ਲਿਖਿਆ ਪਿਆ ਉਹਤੇ।
ਆਟੋ ਨਹੀਂ ਹੈਗੀ? ਅੱਛਾ ਜੀ, ਮੈਨੂਅਲ ਹੈ ਜੀ। ਠੀਕ ਹੈ, ਬਠਿੰਡਾ ਨੰਬਰ ਆ ਗਿਆ ਨਾ ਇਹ?
ਤੇ ਹਾਂ, ਬਠਿੰਡਾ ਨੰਬਰ ਆ ਗਈ ਜੀ ਇਹ, ਓਨਰ ਸੈਕਿੰਡ ਹੈ ਜੀ ਇਹ, ਤੇ ਟੌਪ ਵੇਰੀਐਂਟ ਹੀ ਲੱਗਦਾਗਾ ਕਿਉਂਕਿ ਲਾਏ ਲੂਏ ਪਏ ਹੋਏ ਨੇ ਦੇਖ ਕੰਪਨੀ ਦੇ।
ਬਠਿੰਡਾ ਨੰਬਰ ਆ ਗਈ ਬਈ ਕਾਰ। ਠੀਕ ਹੈ ਜੀ, ਗੱਡੀ ਘੈਂਟ ਆ ਬਈ। ਹਾਂ ਜੀ, ਅਗਲੀ ਜੀ
ਇਹ ਆ ਗਈ ਜੀ ਵਰਨਾ,
ਵਰਨਾ।
2012 ਮਾਡਲ ਆ ਇਹ, 2,70,000 ਰੁਪਏ ਦੀ ਗੱਡੀ ਇਹ।
ਲੈ ਵੀ 2012 ਮਾਡਲ ਆ, 2 ਲੱਖ।
ਠੀਕ ਰੇਂਜ ਆ, ਮਤਲਬ ਘੱਟ ਰੇਂਜ 'ਚ ਕੋਈ ਲੈਣਾ ਚਾਹੁੰਦਾ, 2,70,000 ਰੁਪਈਆ ਰੇਟ ਬਿਲਕੁਲ ਸੈੱਟ ਹੈ ਜੀ।
ਠੀਕ ਹੈ ਜੀ। ਇੱਕ ਆ ਹੋਰ ਆਊਗੀ ਛੋਟੇ ਜਿਹੇ ਮੁੱਲ ਵਾਲੀ ਕਾਰ ਜੀ, Alto ਦੇ ਮੁੱਲ ਵਾਲੀ ਕਾਰ ਆ ਗਈ ਜੀ।
ਹਾਂ, ਛੋਟੇ ਜਿਹੇ ਮੁੱਲ ਦੀ। ਇਹ ਮਾਡਲ ਹੈਗੀ ਆ TARSEM ਜੀ 2016, 16 ਉੱਚਾ ਮਾਡਲ ਹੈ, 1.5 ਲੱਖ ਰੁਪਈਆ ਮੰਗਦੇ ਨੇ।
2016 ਮਾਡਲ, ਕਿੰਨੇ ਰੁਪਏ? ਲੈ ਵੀ 1.5 ਲੱਖ ਰੁਪਏ ਦੀ 16 ਮਾਡਲ ਕਾਰ ਦੇਖ ਸਕਦੇ ਹੋ ਬਾਈ ਜੀ,
ਹਾਂ ਬਾਈ ਦੀ ਆ ਗਈ 2006 ਮਾਡਲ ਰੈੱਡ ਕਲਰ ਦੀ।
ਜਮੀ ਲਾਲ ਕਾਰ ਜੀ ਇਹ ਜੀ।
ਹਾਂ, ਤੇ ਓਨਰ ਸੈਕਿੰਡ ਆ ਜੀ, 1,25,000 ਰੁਪਏ ਦੀ।
ਹਾਂਜੀ,
ਦੇਖੋ ਛੋਟੀ ਜਿਹੀ ਰੇਂਜ 'ਚ ਕਾਰ ਹੈ, ਨੰਬਰ ਪੰਜਾਬ ਹੈ।
ਲੈ ਵੀ Alto ਦੇ ਰੇਟ ਤੇ ਕਾਰ ਇਹ ਵੀ, ਲੈ ਲਓ, ਇਹ ਲੱਗੇ ਹੋਏ 1,25,000 ਰੁਪਏ ਦੀ।
ਅਲਾਏ ਦੇਖੋ ਕਿੰਨੇ ਸੋਹਣੇ ਨੇ, ਬ੍ਰਿਜਸਟੋਨ ਦੇ ਉਹ ਨੇ, ਬ੍ਰਿਜਸਟੋਨ ਦੇ ਟਾਇਰ ਨੇ।
ਠੀਕ ਹੈ ਜੀ।
ਇਹ ਆ ਗਈ ਮਰੂਤੀ ਜੀ,
ਮਰੂਤੀ ਆ ਗਈ ਜੀ।
ਤੇ 2012, ਬੱਲੇ ਇਹ ਵੀ ਉੱਚਾ ਮਾਡਲ ਕਾਰ ਹੈ।
ਹਾਂਜੀ, 2012, 1 ਲੱਖ ਰੁਪਏ ਦੀ।
ਦੇਖੋ ਗੱਡੀ ਦੇਖੋ ਕਿਹੋ ਜਿਹੀ ਪਈ ਆ, ਘਾਣੋ ਵਰਗੀ,
ਗੱਡੀ ਸਾਫ਼ ਪਈ ਆ ਪੂਰੀ,
ਲੱਖ ਰੁਪਏ ਦੀ,
ਲੱਖ ਰੁਪਏ ਦੀ ਬਾਈ, ਦੇਖ ਸਕਦੇ ਹੋ। ਪਾਸਿੰਗ ਹੈਗੀ ਇਹਦੀ? ਪਾਸਿੰਗ ਹੈਗੀ ਆ 27 ਤੱਕ ਦੀ, ਜਿਹੜੀ ਮੇਨ ਗੱਲ ਹੈ ਜੀ।
27 ਤੱਕ ਹੈਗੀ ਆ।
2013 ਮਾਡਲ ਹਾਈ ਲਾਈਨ ਜੀ, ਹਾਂ, 2.5 ਲੱਖ ਰੁਪਏ ਦੀ।
ਜੀ। 2.5 ਲੱਖ ਰੁਪਏ। ਲੈ ਵੀ ਇਹ ਵੀ ਦੇਖ ਸਕਦੇ ਹੋਗੇ।
ਉਰੇ ਕਿੰਨੀ ਠੰਡਕ ਆ, ਆ ਜਾਓ। ਆਹ ਦੇਖੋ ਬਾਈ ਨਜ਼ਾਰੇ ਲੈਂਦਾ।
Alto ਹੋਰ ਆ ਆਪਣੀ ਆਹ ਮਰੂਤੀ ਜੀ।
ਇਹ ਆ ਗਈ ਜੀ 2007 ਮਾਡਲ, 90,000 ਰੁਪਏ ਦੀ ਜੀ।
ਲੈ ਵੀ 90,000 ਰੁਪਏ ਦੀ ਪਾਸਿੰਗ ਹੈਗੀ ਹੈ, ਪਾਸਿੰਗ ਹੈਗੀ ਹੈ 29 ਤੱਕ ਦੀ ਜੀ।
ਮਰੂਤੀਆਂ ਵੀ ਕਾਫੀ ਆ ਗਈਆਂ ਇਸ ਵਾਰ। ਹਾਂ ਜੀ ਹਾਂ,
ਲੈ ਵੀ 90,000 ਰੁਪਏ ਦੀ ਦੇਖ ਸਕਦੇ ਹੋਗੇ। ਇਹ ਮਿਲਦੀਆਂ ਵੀ ਨਹੀਂ ਹੈਗੀਆਂ ਹੁਣ ਤਾਂ ਕਾਰਾਂ ਜੀ, ਬਹੁਤ ਘੱਟ ਗਈਆਂ ਜੀ।
ਹਾਂ ਜੀ ਹਾਂ। ਪਰਮਿਟ ਵਾਲੀ ਸਾਡਾ ਭਰਾ ਕੋਈ ਲੈਣਾ ਚਾਹੁੰਦਾ, ਡੀਜ਼ਲ ਵਾਲੀ i10 grand,
ਲੈ ਵੀ ਦੇਖ ਸਕਦੇ ਹੋ PB01 ਦੀ ਕਾਰ ਆ ਗਈ, 18 ਮਾਡਲ ਆ ਬਈ, ਟਾਇਰ ਨਵੇਂ ਨੇ ਜੀ,
18 ਮਾਡਲ ਹੈ ਜੀ ਇਹ, 3 ਕੁ ਲੱਖ ਰੁਪਏ ਦੀ ਰੇਂਜ ਹੈ ਜੀ। ਟਾਇਰ ਨਵੇਂ ਨੇ, 3 ਕੁ ਲੱਖ, ਇੰਜਨ ਵਧੀਆ ਜੀ, ਓਕੇ ਆ।
ਇੰਜਨ ਓਕੇ ਹੈ ਜੀ। ਠੀਕ ਹੈ ਜੀ। ਅਗਲੀ ਜੀ।
ਤੇ ਇਹ ਆ ਗਈ ਜੀ 2014 ਮਾਡਲ, 4,70,000 ਰੁਪਏ ਦੀ ਆ ਗਈ ਜੀ ਇਹ ਵਰਨਾ।
ਠੀਕ ਆ, 2014 ਮਾਡਲ ਜੀ,
ਬਹੁਤ ਸੋਹਣੀ ਕਾਰ ਆ ਦੇਖੋ। ਬਲੈਨੋ ਆ ਗਈ ਜੀ 18,
ਟਾਇਰ ਵਧੀਆ ਪਏ ਹੋਏ, 18 ਮਾਡਲ ਜੀ।
ਫਸਟ ਓਨਰ ਗੱਡੀ ਹੈ ਜੀ, ਦੇਖੋ ਲਾਏ ਲੂਏ ਪੂਰੇ ਘੈਂਟ, 6,10,000 ਰੁਪਏ ਦੀ ਹੈ ਜੀ ਇਹ, ਪੰਜਾਬ ਦਾ ਨੰਬਰ, ਫਸਟ ਓਨਰ ਗੱਡੀ ਹੈ।
ਹਾਂਜੀ, ਪੰਜਾਬ ਨੰਬਰ ਆ ਬਾਈ। ਹਾਂ ਠੀਕ ਆ।
ਇਹ ਆ ਗਈ ਜੀ Swift Dzire, Swift Dzire 2015 model ਹੈ ਤੇ 4.35 ਦੀ ਰੇਂਜ ਹੈ ਜੀ ਇਹ।
Swift Dzire ਆ। ਹਾਂਜੀ, ਇਹ ਵੀ 435 ਦੀ ਰੇਂਜ ਆ, ਪੰਜਾਬ ਨੰਬਰ ਲੱਗਿਆ ਹੋਇਆ ਦੇਖ ਸਕਦੇ ਹੋ।
ਹਾਂ, ਵਧੀਆ ਕਾਰ ਹੈ। ਇਹ ਦੇਖੋ ਨੋਵਾ 15, ਲਗਭਗ ਐ ਮੰਨੋ ਵੀ 5.5 ਲੱਖ ਰੁਪਏ ਦੀ ਤੁਹਾਨੂੰ ਇਹ ਨੋਵਾ ਮਿਲ ਜੂਗੀ G4।
ਹਾਂ, ਇਨੋਵਾ,
ਵਧੀਆ ਕਾਰ ਹੈ, ਲਾਏ ਲੂਏ ਪਏ ਨੇ।
ਇਹ ਵੀ ਇਨੋਵਾ ਵੀ ਦੇਖ ਸਕਦੇ ਹੋ ਜੀ। ਅੱਗੇ ਆ ਇਹ ਆ ਗਈ ਉੱਚੀ ਜਿਹੀ ਗੱਡੀ ਆ ਗਈ ਜੀ, ਵੈਗਨਾਰ ਜੀ,
ਵੈਗਨਾਰ ਜੀ 3.25 ਲੱਖ ਰੁਪਏ ਦੀ ਪੈ ਜੂਗੀ ਜੀ ਇਹ, 18 ਮਾਡਲ, ਵਧੀਆ ਕਾਰ, ਪੈਟਰੋਲ ਪਲੱਸ CNG ਹੈ ਜੀ, 3.25 ਦੀ।
18 ਮਾਡਲ ਆ ਬਈ, ਦੇਖ ਸਕਦੇ ਹੋ ਨਾ, ਸਿਰਫ ਪੈਟਰੋਲ ਬਸ CNG ਹੈ ਜੀ। ਅਗਲੀ ਜੀ।
11 ਮਾਡਲ ਹੈ ਜੀ ਇਹ, 4,10,000 ਰੁਪਏ ਦੀ ਕਹਿ ਰਹੇ ਨੇ। ਗੱਡੀ ਸੋਹਣੀ ਹੈ ਪਰ ਦੇਖੋ ਨਾ, ਗੱਡੀ ਦੇ ਥੋੜ੍ਹੇ ਜਿਹੇ ਪੈਸੇ ਵੱਧ ਨੇ ਪਰ ਗੱਡੀ ਵੀ ਬਹੁਤ ਸੋਹਣੀ ਹੈ, ਫਰੰਟ ਸ਼ੀਸ਼ਾ ਵੀ ਨਾਲ ਦਾ।
ਸਹੀ ਗੱਲ ਹੈ ਜੀ, ਵਰਨਾ 11 ਬਾਈ। ਠੀਕ ਹੈ ਜੀ। ਕਿੰਨੇ ਵੱਧ ਨੇ ਪੈਸੇ ਜੇ ਆਪਾਂ ਇਹਦੀ ਗੱਲਬਾਤ ਕਰੀਏ ਵੀ
50-60 ਹਜ਼ਾਰ ਰੁਪਈਆ ਵੱਧ ਹੈ, ਲੇਕਿਨ ਐ ਵੀ ਗੱਡੀ ਦੇਖੋ ਪੂਰੀ ਘੈਂਟ ਹੈ, ਘੈਂਟ ਹੈ ਗੱਡੀ।
ਗੱਡੀ ਜੈਨੂਅਨ ਹੈ ਨਾ ਜੀ, ਬਾਕੀ ਹੋ ਜੂ ਮੌਕੇ ਤੇ ਮਾਨਤਾਨ ਵੀ ਬੰਦਾ ਕਰੂ।
ਦੇਖ ਲਾਂਗੇ, ਕੋਈ ਨਹੀਂ, ਆਪਾਂ ਪਾਰਟੀ ਨਾਲ ਗੱਲ ਕਰ ਲਾਂਗੇ, ਗਾਹਕਾਂ ਦੀ ਗੱਡੀਆਂ ਆਈਆਂ ਨੇ ਬਾਈ ਜੀ।
ਪਾਰਟ ਲੈ ਵੀ ਇਹ ਵੀ ਲੈ ਸਕਦੇ ਹੋ, ਬਾਕੀ ਹੋ ਜੂ ਮਾਨਤਾਨ ਮੌਕੇ ਤੇ, ਪੱਕਾ ਨਹੀਂ।
15 ਮਾਡਲ ਹੈ ਜੀ ਇਹ, 4 ਲੱਖ ਰੁਪਏ ਦੀ NOC ਦੇ ਨਾਲ।
ਠੀਕ ਹੈ ਜੀ। ਇਹ ਵੀ HR number ਹੈਗੀ, NOC ਮਿਲ, ਟਾਇਰ ਟੂਰ ਸਾਫ਼ ਪਏ ਨੇ ਬਈ ਪੂਰੇ, ਗੱਡੀ ਸਾਫ਼ ਆ ਗਈ।
ਸਵਿਫਟ, ਸਵਿਫਟ ਕਿੰਨੀ ਸੋਹਣੀ ਆ ਦੇਖੋ, ਐ ਪਈ ਆ ਓਰੀਜਨਲ ਪੇਂਟ।
ਲੈ ਵੀ ਦੋ Alto ਆ ਗਈਆਂ ਜੀ, ਇੱਕੋ ਰੰਗ ਦੀਆਂ ਨੇ ਨਾ ਜੀ, ਲਗਭਗ ਇੱਕੋ ਹੀ ਕੰਡੀਸ਼ਨ ਦੀਆਂ।
ਹਾਂ ਜੀ ਹਾਂ, ਇੱਕੋ ਹੀ ਰੰਗ ਦੀਆਂ, ਇੱਕੋ ਹੀ ਕੰਡੀਸ਼ਨ ਦੀਆਂ।
ਸਹੀ ਗੱਲ ਹੈ ਜੀ।
2010 ਮਾਡਲ, ਥਰਡ ਓਨਰ, 1,30,000 ਰੁਪਏ ਦੀ ਹੈ ਜੀ ਇਹ।
ਠੀਕ ਹੈ, PB 13 number ਹੈ ਜੀ।
ਹਾਂ ਜੀ, 2006 ਮਾਡਲ ਆ ਦੇਖੋ, ਗੱਡੀ ਛੋਟਾ ਮਾਡਲ ਆ ਤੇ 1,20,000 ਰੁਪਏ ਦੀ ਆ, ਸੋਹਣੀ ਕਾਰ ਹੈ ਵੀ।
ਹਾਂਜੀ, 1,20,000 ਰੁਪਏ ਦੇ ਬਈ ਦੇ ਸਕਦੇ, ਪਾਸਿੰਗ ਹੈਗੀ ਆ ਹਜੇ।
ਹਾਂ ਜੀ ਹਾਂ, 2,80,000 ਰੁਪਏ ਦੀ 12 ਮਾਡਲ ਸਵਿਫਟ।
ਅਗਲੀ। ਲੈ ਵੀ 12 ਮਾਡਲ 2,80,000 ਰੁਪਏ ਦੀ ਕਾਰ ਦੇਖ ਸਕਦੇ ਹੋਗੇ। ਅਗਲੀ ਜੀ।
ਰਿਟਜ਼ ਆ ਗਈ ਜੀ 11 ਪਲੱਸ ਬਟੇ 12 ਜੀ, ਸੈਕਿੰਡ ਓਨਰ, 66,000 ਚੱਲੀ ਹੋਈ ਆ, 195 ਦੀ,
ਹਾਂਜੀ ਹਾਂਜੀ, 195 ਦੀ। ਅਗਲੀ ਜੀ।
ਵਧੀਆ ਕਾਰ। ਇਹ ਆ ਗਈ ਜੀ XUV, ਸਾਡੇ ਭਰਾ ਆਏ ਨੇ ਪਟਿਆਲੇ ਤੋਂ ਤੇ ਇਹਨਾਂ ਦਾ ਵੀ car sale purchase ਦਾ ਕੰਮ ਆ ਉੱਥੇ।
ਹਾਂਜੀ, ਠੀਕ ਆ।
ਤੇ ਕੀ ਨਾਮ ਤੇ ਸੀ ਆਪਣਾ ਉੱਥੇ?
Singh car Bazaar, Singh
Singh motor ਨਾ, Singh car ਬਾਜ਼ਾਰ
Singh car
car
ਇਹਨਾਂ ਦਾ।
ਬਾਜ਼ਾਰ।
ਵਧੀਆ ਬੰਦੇ ਨੇ, ਜੈਨੂਅਨ ਪੂਰੇ, ਮਤਲਬ ਸਾਫ ਸੁਥਰੇ।
ਬਾਜ਼ਾਰ ਤੋਂ। ਹਾਂ, XUV top model with sunroof,
ਠੀਕ ਹੈ ਜੀ।
ਹਾਂ, ਇਹਨਾਂ ਦੀ ਗੱਡੀ ਆ ਇਹ,
ਇਹ ਕਾਰ ਕਿਵੇਂ ਹੈ ਜੀ?
ਬਹੁਤ ਵਧੀਆ, ਫਸਟ ਓਨਰ ਹੈ ਜੀ।
ਫਸਟ ਓਨਰ ਹੈ ਜੀ।
ਫਸਟ ਓਨਰ, ਬਹੁਤ ਵਧੀਆ, ਵਿਦ ਸਨਰੂਫ, 7.5 ਦੀ ਜੀ, with sunroof, top end model W10
ਕੀ ਡਿਮਾਂਡ ਕੀ? ਇਹ ਵੀ 7.5 ਲੱਖ ਰੁਪਏ। ਠੀਕ ਹੈ ਜੀ, ਠੀਕ ਹੈ। ਲੈ ਚਲੋ 10 ਆ ਬਾਈ।
ਵਧੀਆ ਗੱਡੀ ਆ ਪੂਰੀ।
ਅਗਲੀ ਜੀ।
ਹਾਂ, W10 ਹੈ ਜੀ,
with
ਹਾਂ ਜੀ,
ਸਨਰੂਫ ਵਾਲੀ ਆ ਜੀ,
sunroof, with working।
Sunroof ਵਾਲੀ ਆ ਵੀ।
ਸਨਰੂਫ ਵਾਲੀ ਆ।
ਅਗਲੀ
ਤੇ ਇਹ 18 VDI ZDI।
18 18
ਆਪਣੀ ਇਹ ਵੀ ਕਾਰ ਜੀ?
ਹਾਂਜੀ ਹਾਂ,
ਆਪਣੀ ਇਹ ਵੀ?
ਹਾਂਜੀ ਹਾਂ, ਇਹ ਵੀ ਆਪਣੇ ਆ ਜੀ।
ਇਹ ਐਤਕੀ ਸਪੈਸ।
ਦੱਸੋ ਇਹਦੇ ਬਾਰੇ।
LD optional ਗੱਡੀ ਵਧੀਆ, ਵਿਦ ਅਲਾਏ ਟਾਇਰ, ਟਾਇਰ ਨਵੇਂ, ਅਲਾਏ ਨਵੇਂ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਮਿਲ ਜਾਏਗੀ ਸਾਰੀ 590 ਦੀ।
ਹਾਂਜੀ। ਨਹੀਂ, 590 ਦੀ ਦੇਖ ਸਕਦੇ ਹੋਗੇ, 18 ਮਾਡਲ ਆ ਨਾ ਜੀ,
ਹਾਂ, ਗੱਡੀ ਵਧੀਆ ਜੀ।
ਹਾਂਜੀ
ਉੱਚਾ ਮਾਡਲ ਹੈਗਾ। ਚੱਲੀ ਵੀ ਕੁਛ ਨਹੀਂ ਹੋਈ ਅਜੇ, 75,000 ਹੀ ਚੱਲੀ ਹੋਈ ਹੈ।
ਹਾਂ, 75,000 ਚੱਲੀ ਹੈ ਜੀ, ਓਨਰ ਸੈਕਿੰਡ ਹੈ।
ਹਾਂ ਹਾਂ ਹਾਂ।
ਵਧੀਆ ਘੈਂਟ ਨੇ, ਘੈਂਟ ਗੱਡੀਆਂ ਪੂਰੀਆਂ। VDI ਹੈ ਜੀ ਇਹ, VDI।
ਅੱਗੇ ਇਹ ਇਹ ਜੀ ਇਕੋ ਸਪੋਰਟ ਆ ਗਈ।
ਇਹ ਆ ਗਈ ਜੀ ਇਕੋ ਸਪੋਰਟਸ 2014, 2014 model,
ਲੈ ਵੀ 2014 model, ਇਕੋ ਸਪੋਰਟ, PB number ਹੈਗਾ।
ਓਨਰ ਸੈਕਿੰਡ ਤੇ 3,20,000 ਰੁਪਏ ਦੀ ਗੱਡੀ ਮਿਲ ਜੂ ਜੀ।
ਹਾਂਜੀ, 3 ਲੱਖ ਵੀਹ।
ਇਹ ਮੁਕਤਸਰ ਦਾ ਨੰਬਰ ਹੈ।
ਠੀਕ ਆ,
ਤੇ ਐਸ ਕ੍ਰੋਸ ਸਿਰਫ ਇੱਕੋ ਹੀ ਗੱਡੀ ਆਈ ਹੈ ਸਾਡੇ ਕੋਲੇ, ਐਸ ਕ੍ਰੋਸ।
ਇੱਕੋ ਹੀ ਆਈ ਹੈ ਜੀ।
ਹਾਂਜੀ ਹਾਂ, ਤੇ 2015 ਮਾਡਲ ਹੈ ਇਹ, 3,80,000 ਰੁਪਏ ਦੀ ਗੱਡੀ,
ਠੀਕ ਆ। ਹਾਂਜੀ, ਇਹ ਵੀ 3,80,000 ਦੀ ਐਸ ਕ੍ਰੋਸ ਦੇਖ ਸਕਦੇ ਹੋਗੇ।
ਡੀਜ਼ਲ ਡੀਜ਼ਲ 'ਚ।
ਗੱਡੀ ਵਧੀਆ, ਉੱਚੀ ਜੀ ਗੱਡੀ ਆ ਨਾਲ ਇਹ।
18 ਮਾਡਲ ਆਟੋਮੈਟਿਕ ਆ ਗਈ ਜੀ ਇਹ, 5,70,000 ਰੁਪਏ ਦੀ ਸਾਰੀ, 18 ਮਾਡਲ।
ਠੀਕ ਆ। ਲੈ ਵੀ ਦੇਖ ਸਕਦੇ ਹੋ ਕਿ ਬਰੀਜਾ ਬਰੀਜਾ ਹੋਈ ਪਈ ਆ ਅੱਜ ਤਾਂ, ਦੇਖ ਸਕਦੇ ਬਰੀਜਾ ਬਾਈ ਜੀ ਬਹੁਤ।
ਬਰੀਜ਼ਾ ਬਰੀਜ਼ਾ ਹੋਈ ਪਿਆ, ਨਾਲੇ ਆਟੋਮੈਟਿਕ ਦੇਖੋ ਤੁਸੀਂ ਗੱਡੀਆਂ ਤੁਰੀਆਂ ਫਿਰਦੀਆਂ, ਉਹ ਰੇਟ ਦੇਖੋ ਕੁਛ ਵੀ ਨਹੀਂ।
ਹਾਂ, ਨਾਲ ਰੇਟ ਵੀ ਕੁਛ ਨਹੀਂ ਹੈਗਾ ਇਹ ਜੀ।
ਹਾਂ ਜੀ ਹਾਂ, ਲੋਕ ਉੱਥੇ ਆਪਾਂ ਪੋਸਟਾਂ ਰੋਜ਼ ਦੇਖਦੇ ਆ ਵੀ ਦਿੱਲੀ ਤੋਂ ਰੁਲ ਰਹੀਆਂ ਨੇ ਗੱਡੀਆਂ, ਰੁਲ ਤਾਂ ਇੱਥੇ ਵੀ ਨੇ, ਦੇਖੋ ਲੈ ਲਓ ਆਹ ਰੇਟ 'ਚ ਜੇ ਮਾੜੀ ਹੈ।
ਸਹੀ ਗੱਲ ਹੈ। ਲੈ ਵੀ ਦੇਖ ਸਕਦੇ ਹੋਗੇ 2016 ਮਾਡਲ।
16 18 ਦੀ ਰਜਿਸਟਰਡ, 5,25,000 ਰੁਪਏ ਦੀ ਗੱਡੀ ਹੈ ਜੀ ਇਹ।
ਇੰਜਣ ਦਿਖਾ ਦੇ ਬੱਬੂ, ਜਮਾ ਸਾਫ਼ ਪਿਆ ਬਈ।
ਹਾਂ, ਇੰਜਨ ਪੂਰੀ ਸੀਲਡ ਹੈ, ਜਮਾ ਸੀਲਡ ਪਈ ਹੈ।
ਹਾਂ, ਕੀ 5,25,000 ਡਿਮਾਂਡ ਆ ਜੀ?
ਹਾਂਜੀ, ਜਲਦ ਤੋਂ ਜਲਦ ਉੱਥੇ ਚਾਬੀ।
ਠੀਕ।
ਆਹ ਲਓ ਜੀ, 2010 ਮਾਡਲ ਹੈ ਜੀ ਇਹ, 1,15,000 ਰੁਪਏ ਦੀ Alto ਆ ਗਈ ਜੀ।
Alto ਆ ਗਈ ਇੱਕ ਹੋਰ ਜੀ,
Alto ਵੀ ਵਾਧੂ ਆਈ ਹੋਈ ਆ।
1,15,000 ਰੁਪਏ ਦੀ Alto ਬਹੁਤ ਆਈ, ਬਰੀਜਾ ਬਹੁਤ ਆਈ ਹੋਈ ਹੈ ਜੀ।
ਹਾਂ ਜੀ ਹਾਂ, ਇਹ ਦੇਖੋ 17 ਮਾਡਲ ਇਨੋਵਾ, ਇਹ
ਜੀ ਕ੍ਰਿਸਟਾ।
ਕ੍ਰਿਸਟਾ 311 ਨੰਬਰ, 65 PB 65 number ਦੀ, ਓਨਰ ਸੈਕਿੰਡ ਹੈ ਜੀ, 13
ਸਵਾਗਤ ਵੀ ਕਰਦੇ ਹਾਂ
ਹਾਂਜੀ, ਇਹ ਵੀ 13 ਲੱਖ ਰੁਪਏ ਦੀ।
ਲੱਖ ਰੁਪਏ ਦੀ।
ਸੰਕੋਚਦੇ ਹੋਏ
ਇਹ ਜੀ।
ਇਹ ਆ ਗਈ ਜੀ ਆਪਣਾ ਇਟੀਓਸ VXD, 5,70,000 ਰੁਪਏ ਦੀ।
ਹਾਂਜੀ, 5,70,000 ਦੀ। ਅੱਗੇ ਜੀ
ਇਹ ਆ ਗਈ ਜੀ ਵਰਨਾ 2009 ਮਾਡਲ SX, 1,90,000 ਦੀ, 190 ਦੀ, 190 ਦੀ।
1,90,000 ਦੀ। ਹਾਂਜੀ, ਅੱਗੇ ਜੀ।
ਇਹ ਆ ਗਈ ਜੀ 2012 ਮਾਡਲ ਸਵਿਫਟ ਡਿਜ਼ਾਇਰ VDI, 3,70,000 ਰੁਪਏ ਦੀ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋ ਬਈ।
ਸ਼ਰਟ ਪਾਈ ਹੋਈ ਹੈ।
ਇਹ ਬਰੀਜ਼ਾ ਆ ਗਈ ਜੀ 2018 ਮਾਡਲ ZDI ਹੈ, 6.5 ਲੱਖ ਰੁਪਏ ਦੀ।
ਬਰੀਜਾ ਜੀ। ਹਾਂਜੀ, ਠੀਕ ਹੈ ਜੀ। ਲੈ 6.5 ਲੱਖ। ਲੈ ਵੀ ਇੱਕ ਬਰੀਜਾ ਹੋਰ ਆ ਗਈ ਇਹ। ਅਗਲੀ ਸਵਿਫਟ ਜੀ।
ਸਵਿਫਟ VDI ਹੈ ਜੀ, ਸਵਿਫਟਾਂ ਬਰੀਜ਼ਾ ਦੀ ਤਾਂ ਚੜੀ ਆਈ ਵੀ ਹੈ।
ਸਵਿਫਟਾਂ ਬਹੁਤ ਨੇ।
ਹਾਂਜੀ ਹਾਂ, 2,85,000 ਰੁਪਏ ਦੀ ਹੈ ਜੀ, ਸਾਲ ਡਾਲਰ ਆ ਗੱਡੀ, PB 23 number ਦੀ।
ਠੀਕ ਹੈ ਜੀ। ਅਗਲੀ।
ਸਾਰੀਆਂ ਬ੍ਰਾਂਚਾਂ ਦੇ ਚਾਰੀਆਂ ਬ੍ਰਾਂਚਾਂ ਦੇ
ਫੋਰਡ ਫਿਗੋ ਸੈਕੰਡ ਓਨਰ ਹੈ, 1.5 ਲੱਖ ਰੁਪਏ ਦੀ ਹੈ ਜੀ,
ਠੀਕ ਹੈ ਜੀ।
ਧੰਨਵਾਦ ਕਰਦੇ ਹਾਂ
1.5 ਲੱਖ ਰੁਪਏ। ਟੌਪ ਮਾਡਲ ਲੱਗ ਰਹੀ ਹੈ ਮੈਨੂੰ ਇਹ।
ਕਿ
ਹਾਂ,
ਟੌਪ ਮਾਡਲ ਹੈ ਜੀ।
ਉਹ ਇੰਨੀ ਗਰਮੀ ਤੇ ਧੁੱਪ ਦੇ ਬਾਵਜੂਦ
ਤੇ
ਅਗਲੀ ਜੀ।
ਆਪਣੀ ਜੋ ਸੇਵਾਵਾਂ ਇਸ ਕਾਰ ਮੇਲੇ ਨੂੰ ਦੇ ਰਹੇ ਨੇ
ਇਹ ਆ ਗਈ ਜੀ 2007 ਮਾਡਲ ਹੈ, 1,45,000 ਰੁਪਏ ਦੀ।
ਲੈ ਵੀ 7 ਮਾਡਲ ਸਿਰਫ 1,45,000 ਦੀ।
ਤੇ ਮੁਸਤੈਦੀ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ। ਅਸੀਂ ਚਾਰੇ ਬ੍ਰਾਂਚਾਂ
Alto ਵਾਲੇ ਮੁੱਲ 'ਚ ਬਹੁਤ ਕਾਰਾਂ ਖੜੀਆਂ ਨੇ।
ਇਹ ਲਾਈਨ ਹੋ ਗਈ ਸੀ ਨੀ।
ਦੇ ਵਲੰਟੀਅਰ ਦਾ ਧੰਨਵਾਦ ਕਰਦੇ ਹਾਂ।
ਇਹ ਸੀਗੀਆਂ ਕਾਰਾਂ, ਤੇ ਇਸ ਤੋਂ ਬਿਨਾਂ ਜੇ ਬਈ ਤੁਸੀਂ ਕਾਰਾਂ ਲੈਣ ਆਉਣਾ ਹੋਊਗਾ ਤਾਂ ਬਈ ਤੁਸੀਂ ਸੰਗਰੂਰ, ਬਰਨਾਲਾ, ਭੀੜ ਤੇ ਅਮਰਗੜ੍ਹ ਚਾਰ ਬ੍ਰਾਂਚਾਂ ਦੇ ਉੱਤੇ ਕਦੋਂ ਵੀ ਕਿਸੇ ਵੀ ਦਿਨ ਤੁਸੀਂ ਆ ਕੇ ਕਾਰਾਂ ਲੈ ਕੇ ਜਾ ਸਕਦੇ ਹੋ। ਤੇ ਮਹੀਨੇ ਦੇ ਦੂਜੇ ਐਤਵਾਰ ਬਈ ਇਸ ਮੇਲੇ ਦੇ ਵਿੱਚ ਵੀ ਆ ਕੇ ਤੁਸੀਂ ਕਾਰ ਲੈ ਕੇ ਜਾ ਸਕਦੇ ਹੋ ਤੇ ਵੇਚ ਵੀ ਸਕਦੇ ਹੋ, ਖਰੀਦ ਵੀ ਸਕਦੇ ਹੋ। ਧੰਨਵਾਦ ਜੀ।